ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਣਾਉਂਦੇ ਹਾਂ ਤੁਹਾਨੂੰ ਸਾਡੇ ਬਾਬੇ ਬੋਹੜ ਨਛੱਤਰ ਸਿੰਘ ਦੀਆਂ ਪੁਰਾਣੀਆਂ ਗੱਲਾਂ। ਇਹਨੂੰ ਅਸੀਂ ਪਿਆਰ ਨਾਲ ਸਿੱਧਾ ਵੀ ਕਹਿ ਦਿੰਦੇ ਆ ਤੇ ਪਰ ਗੱਲਾਂ ਸੁਣਿਓ ਵੀ ਸਿੱਧੇ ਬੰਦੇ ਦੀਆਂ ਕਿਹੋ ਜਿਹੀਆਂ। ਹਾਂਜੀ ਬਾਬਾ ਜੀ, ਕੀ ਹਾਲ ਆ ਜੀ?
ਠੀਕ ਹੈ ਪੁੱਤਿਆ।
ਠੀਕ ਹੈ ਜੀ।
ਵਧੀਆ।
ਉਹ ਨਾ ਇੱਕ ਮੈਨੂੰ ਉਹ ਗੱਲ ਦੱਸ, ਜਦੋਂ ਤੂੰ ਕਹਿੰਦੇ ਸਹੁਰੀਂ ਗਿਆ ਸੀਗਾ, ਇੱਕ ਫੁੱਲਾਂ ਵਾਲਾ ਝੋਲਾ ਵੀ ਤੇਰੇ ਕਿਵੇਂ, ਉਹ ਸਟੋਰੀ ਦੱਸ, ਟਿਕਟ ਵਾਲਾ ਕੀ ਮਸਲਾ ਹੋਇਆ ਸੀ?
ਉਹ ਭਾਈ ਮੈਂ ਗਿਆ ਸੀ ਸਹੁਰੀਂ।
ਅੱਛਾ।
ਜਾਂਦੇ ਸਹੁਰਿਆਂ ਨੂੰ।
ਅੱਛਾ।
ਮੇਰੇ ਕੋਲ ਵਧੀਆ ਫੁੱਲਾਂ ਵਾਲਾ ਝੋਲਾ ਤੇ ਜਵਾਨ, ਮੈਂ ਪੂਰੇ ਕੜੇ ਛਾਪਾਂ ਪਾਏ, ਨਵਾਂ ਨਵਾਂ ਵਿਆਹਿਆ ਸੀ।
ਹਾਂ।
ਮੈਂ ਬੱਸ ਤੇ ਚੜ੍ਹ ਗਿਆ।
ਅੱਛਾ।
ਕੰਡਕਟਰ ਨੇ ਮੰਗੀ ਟਿਕਟ।
ਹਾਂ।
ਮੈਂ ਕੋਈ ਉਹਦਾ ਗੌਗਾ ਨਾ ਕੀਤਾ।
ਹਾਂ।
ਆਪਦੀ ਮਰਜ਼ੀ ਦੀ ਮੌਜ 'ਚ ਹੀ।
ਮੌਜ 'ਚ ਵੀ ਗੂੰਗਾ ਬਣ ਗਿਆ, ਬੋਲਾ ਬਣ ਹਾਂ।
ਬਣ ਗਿਆ। ਜਿਹੜੀਆਂ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ ਸੀ, ਭੈਣਾਂ, ਮਾਵਾਂ, ਧੀਆਂ ਲਾ ਲਾ ਹੁਣ ਤਾਂ ਚੱਲ, ਉਹ ਸਾਰੀਆਂ ਕਹਿਣ, ਬੂ ਮੈਂ ਮਰ ਜਾਂ, ਕਿੱਡਾ ਸੋਹਣਾ ਮੁੰਡਾ ਕੋਈ, ਨਾ ਬੋਲਦਾ, ਨਾ ਇਹਨੂੰ ਸੁਣਦਾ ਵਿਚਾਰੇ ਨੂੰ, ਰੱਬ ਨੇ ਕਿੱਡੀ ਵੱਡੀ ਵੱਜ ਪਾਈ ਹੈ। ਵਿੱਚ ਅੱਧੀਆਂ ਕੈਂ ਆਖਣ ਕੁੜੇ ਜੇ ਗੁੰਗਾ ਕਮਲਾ ਹੋਵੇ, ਕੜਾ ਛਾਪ ਪਾਇਆ 2 ਤੋਲਿਆਂ ਦਾ, ਗੁੰਗਾ ਕਮਲਾ ਤਾਂ ਹੈ ਨਹੀਂ।
ਝੋਲਾ ਕੋਲੇ ਫੁੱਲਾਂ ਵਾਲਾ।
ਝੋਲਾ ਕੋਲੇ ਫੁੱਲਾਂ ਵਾਲਾ।
ਤੇ ਵਿੱਚ ਟੇਪ ਰਿਕਾਰਡ ਤਾਂ ਨਹੀਂ ਸੀ?
ਨਹੀਂ, ਟੇਪ ਰਿਕਾਰਡ ਨਹੀਂ ਸੀ।
ਅੱਛਾ।
ਜਦੋਂ ਬੱਸ ਭਲਾਈਆਂ ਵਾਲੇ ਅੱਡੇ ਤੇ ਬਾਗੀ, ਮੈਂ ਉੱਤਰ ਕੇ ਤਾਂ ਚਾਰ ਦਾ ਟਰੱਕ ਲੈਣ, ਉਹ ਤੇ ਹੱਥ ਮਾਰ ਕੇ ਹੱਸ ਪਿਆ।
ਫੇਰ ਨਾ ਤਾਂ ਕੰਡਕਟਰ ਤੇ ਹੈ।
ਨਹੀਂ, ਕੰਡਕਟਰ ਸਾਰੀਆਂ ਸਵਾਰੀਆਂ ਹੀ ਤਕੜੀ ਵਾਰ ਤੇ ਮੁੜ ਮੁੜ ਝਾਕ ਗਲ ਕੱਢ ਕੇ, ਕੁੜੇ ਇਹਦਾ ਹੱਸੀ ਜਾਂਦਾ ਉਹ ਖੜਿਆ ਜਿਹੜਾ।
ਇਹ ਦੇਖ ਲਓ ਜੀ, ਇਹ ਕਹਿੰਦੇ ਨਛੱਤਰ ਸਿੱਧਾ ਤੇ ਗੱਲਾਂ ਦੇਖ ਲਓ ਆਹ ਕੰਮ। ਤੇ ਇੱਕ ਉਹ ਸੇਬਾਂ ਵਾਲੀ ਕਹਾਣੀ ਕਿਵੇਂ ਸੀ?
ਹਾਂ, ਮੈਂ ਗਿਆ ਸੀ ਨਰਮਾ ਲੈ ਕੇ ਭਾਈ।
ਅੱਛਾ।
ਉਦੋਂ ਟਰਾਲੀਆਂ ਟਰਾਲੀਆਂ ਵੇਚਦੇ ਤੇ ਬੜਾ ਟਾਈਮ ਹੋ ਗਿਆ। ਨਾ ਤਾਂ ਹੁਣ ਉਦੋਂ ਕਾਹ ਚ ਰੋਟੀ ਘਰੋਂ ਖਾ ਕੇ ਨਰਮੇ ਦੇ ਚਾਅ 'ਚ ਵੀ ਨਰਮਾ ਵੇਚਣ ਜਾਂਦੇ ਆ। ਨਾ ਉੱਥੇ ਬਾਣੀਆਂ ਤੋਂ 4 ਰੁਪਏ ਫੜੇ। 4 ਕੁ ਵਜੇ ਜਦੋਂ ਆਪਾਂ ਚਾਹ ਨਾਲ ਰੋਟੀ ਖਾਂਦੇ ਹੁੰਦੇ ਜੱਟ ਬੂਟ, ਉਦੋਂ ਭੁੱਖ ਲੱਗੀ, ਮੈਂ ਸੇਬਾਂ ਵਾਲੀ ਰੇਹੜੀ ਕੋਲੇ ਵਗ ਗਿਆ।
ਹਾਂ। ਅੱਛਾ ਜੀ।
ਉਹ 150 ਤੋਂ ਘੱਟ ਨਾ ਦੇਵੇ ਕਿੱਲੋ, ਉਹ ਤਕੜੇ ਬੰਦੇ ਲਈ ਜਾਣ। ਮੈਂ ਸੋਚਿਆ ਵੀ ਚੱਲ ਇੱਥੇ ਲੋਟ ਆਪਣਾ ਖੜੇ ਆ। ਬਾਣੀਆਂ ਵੈਸੇ ਸੀ ਵੀ ਮੈਥੋਂ ਮਾੜਾ, ਉਸ ਮੇਰੇ ਜ਼ੋਰ ਚ ਵੀ ਮੁੰਡਾ ਖੁੰਡਾ ਸੀ।
ਹਾਂ।
ਮੈਂ ਦੋ ਚੱਕ ਲਏ।
ਹਾਂ।
ਦੋ ਚੱਕ ਲਏ, ਕਿਤੇ ਦੀ ਉਹਦੇ ਫੜ ਲਿਆ, ਇੱਕ ਉਹਦੇ ਫੜ ਲਿਆ।
ਹਾਂ, ਬਾਣੀਆ ਕੀ ਕਹਿੰਦਾ?
ਬਾਣੀਆ ਮੇਰੇ ਮਗਰ ਪੈ ਗਿਆ, ਜਦੋਂ ਉੱਤੋਂ ਦੀ ਅਸੀਂ ਭੱਜ ਲਏ, ਨਾ ਤਾਂ ਬਾਣੀਆ ਦੂਰ ਜਾਣ ਜੋਗੇ ਵੀ ਹੋਰ ਲੋਕ ਲੈ ਜਾਣਗੇ। ਮੈਂ ਵੈਸੇ ਦੋਨੇ ਝੂਠੇ ਕਰਤੇ, ਨਾ ਬਾਣੀਆ ਖੋਹਣ ਜੋਗਰਾ।
ਜੋਗਰਾ।
ਹਾਂ।
ਪੈਸੇ ਅੱਗੇ ਕੋਲੇ ਹੈ ਨਹੀਂ।
ਪੈਸੇ ਹੈ ਨਹੀਂ ਮੈਂ ਕਿਹਾ।
ਤੇ ਹੋਰ?
ਹੋਰ ਫਿਰ ਹੁਣ ਭੂਰੇ ਵਾਲੀ ਸੁਣਾਵਾਂ?
ਇੱਕ ਆਹ ਉਹ ਟਿਕਟ ਵਾਲੀ ਇੱਕ ਹੋਰ ਕਹਿੰਦਾ ਟਿਕਟ ਵਾਲੀ ਕਿਵੇਂ ਸੀ ਉਹ?
ਤੇ ਮੈਂ ਜਾਵਾਂ ਭਾਈ ਬਠਿੰਡੇ ਨੂੰ।
ਅੱਛਾ।
ਇੱਥੇ ਹੁਣ ਮੈਨੂੰ ਲੱਗਦਾ ਵੀ ਖਾਸੀ ਟਿਕਟ ਕਰਤੀ, 80-85 ਰੁਪਈਆਂ ਦੀ ਤੇ 40-45 ਰੁਪਈਆਂ ਦੀ ਹੈ।
ਹਾਂ, ਹਾਂ, ਹਾਂ।
45 ਰੁਪਏ ਟਿਕਟ। ਮੈਂ ਕੀ ਕੀਤਾ, ਐਸ ਬਾਂਹ ਚੋਂ ਕੁੜਤਾ ਕੱਢ ਲਿਆ, ਸੱਚੀਆਂ ਵਿੱਚ ਵੀ।
ਹਾਂ।
ਕੁੜਤਾ ਕੱਢ ਕੇ ਚਾਹ ਦਾ ਡੱਬਾ ਫੜ ਲਿਆ।
ਹਾਂ।
ਉਹ ਕੱਲੀ ਬਾਂਹ 'ਚ ਉੱਡੇ। ਹਾਂ। ਮੈਂ ਉਹਨੂੰ 10-20 ਰੁਪਏ ਦੇ ਤੇ, ਉਹ ਕਹਿੰਦੇ ਟਿਕਟ ਕੱਟ ਦੇ। ਉਹ ਝਾਕ ਕੇ ਜੇ ਵਿਚਾਰੇ
ਬਾਂਹ ਵੀ, ਬਾਂਹ ਇੱਧਰਲੇ ਦੀ ਵੀ ਵੱਢੀ ਆ ਨਾ?
ਬਾਂਹ, ਹਾਂ, ਵੱਢੀ ਬਾਂਹ।
ਐ ਲੁਕੋ ਲਈ।
ਹਾਂ, ਲੁਕੋ ਕੇ ਨਹੀਂ, ਚਾਹ ਦੇ ਬਿਜਲੀ ਕਾਲੀ ਕੁੜਤੇ ਕੱਢ ਕੇ ਥੱਲੇ ਦੀ।
ਐ ਕਰ ਲਈ।
ਨਾ, ਚਾਹ ਦਾ ਡੱਬ ਫੜ ਲਿਆ ਥੱਲਿਓਂ।
ਠੀਕ ਹੈ।
ਤੇ ਉੱਡੇ ਜਦੋਂ ਬੱਸ ਭੱਜੇ ਜਦੋਂ, ਟਿਕਟ ਕੱਟ ਕੇ ਖੁਸ਼ ਹੋ ਗਿਆ ਵਿਚਾਰਾ।
ਜਦੋਂ ਬਾਂਹ ਵੱਡੀ ਹੈਗੀ।
ਹਾਂ, ਜਦੋਂ ਬਾਂਹ ਵੱਡੀ ਹੈ। ਜਦੋਂ ਬਠਿੰਡੇ ਉਤਰ ਪਿਆ, ਮੈਂ ਪਾ ਕੇ ਬਾਂਹ, ਮੈਂ ਕਿਹਾ ਬੁਰੇ ਲੱਗਦਾ ਕੋਈ ਟੱਕੇ। ਜਦੋਂ ਆਇਆ, ਮੈਂ ਕੰਡਕਟਰ ਚੱਕ ਕੇ ਨਾ ਤਾਂ ਕਹਿਣ ਜੋਗਰਾ ਵੀ ਮੇਰੀ ਬੱਸ ਚ ਆਇਆ ਇਹ। ਅੱਛਾ। ਚੱਲ ਮੈਂ ਭਾਈ ਗਾਹਾਂ ਅੱਡੇ ਚ ਵਗ ਗਿਆ, ਕੰਮ ਸੀ ਜਿਹੜਾ। ਗਿਆ ਸਰਕਾਰੀ ਹਸਪਤਾਲ ਚ ਵਗ ਗਿਆ ਮੈਂ।
ਤੇ ਫਿਰ ਇੱਕ ਤੂੰ ਉੱਥੇ ਮਾਨਸਾ ਕਹਿੰਦਾ ਸੀ ਗਏ ਸੀ ਕੇਰਾਂ।
ਮਾਨਸਾ ਗਏ ਅਸੀਂ, ਇੱਥੋਂ 7 ਵਾਲੀ ਬੱਸ ਚੜ੍ਹ ਗਿਆ ਮੈਂ। ਮੈਂ ਜਾਣਾ ਤਲਵੰਡੀ ਮੇਰੀ ਭੈਣ ਕੋਲੇ।
ਅੱਛਾ।
ਮੂਹਰੇ ਬੈਠਾ ਭੂਰਾ ਥਾਣੇਦਾਰ, ਆਪਣੇ ਪਿੰਡ।
ਆਪਣੇ ਪਿੰਡ ਵਾਲਾ।
ਪਿੰਡ ਵਾਲਾ।
ਉਹ ਉੱਥੇ ਸੀ ਇਹਦੀ ਡਿਊਟੀ ਮੇਰੇ ਖਿਆਲ ਉਦੋਂ ਮਾਨਸਾ।
ਮਾਨਸਾ ਹੀ ਹੋਊ।
ਵਰਦੀ ਲੱਗੀ।
ਹਾਂ, ਮੈਂ ਤਾਂ ਪੁੱਛਿਆ ਨਹੀਂ ਉਹਨੂੰ ਵੀ ਕਿੱਥੇ ਡਿਊਟੀ ਤੇਰੀ। ਮੈਂ ਉਹਦੇ ਬੋਚ ਕੇ ਮਗਰ ਜੇ ਬਹਿ ਗਿਆ ਕੂੰਗੜ ਕੇ ਜੇ। ਹਾਂ। ਅੱਜ ਕੱਲ੍ਹ ਦਾ ਮਹੀਨਾ ਮੱਘਰ ਜੇ ਦੇ। ਹਾਂ। ਕੰਡਕਟਰ ਕਹਿੰਦਾ ਪੀਰਕੋਟ ਜਾ ਕੇ ਮੈਨੂੰ ਕਹਿੰਦਾ ਕਿ ਬਈ ਟਿਕਟ। ਮੈਂ ਬੋਲਿਆ ਨਾ, ਜਮਾਂ ਅਹਿਸਾਸ ਜਿਹਾ ਹੋ ਗਿਆ। ਉਹ ਮੈਨੂੰ ਕਹਿੰਦਾ ਟਿਕਟ ਕਿੱਥੋਂ ਦੀ ਕੱਟਾਂ? ਮੈਂ ਕਿਹਾ ਹਨੇਰੇ ਦਾ ਫੜਿਆ, ਕਿੱਥੋਂ ਦੀ ਕੱਟਦੇ, ਜਿੱਥੇ ਤਾਰੂਗਾ ਭਾਈ ਮੈਂ ਉਤਰ ਜੂੰਗਾ।
ਵੀ ਇਹ ਥਾਣੇਦਾਰ ਫੜੀ ਜਾਂਦਾ।
ਹਾਂ, ਵੀ ਫੜੀ ਜਾਂਦਾ ਹੈ। ਉਹ ਕਹਿੰਦਾ ਬੈਠਾ ਰਹਿ।
ਤੇ ਮੈਨੂੰ ਨਾ ਕਦੇ ਭੂਰੇ ਹੌਲਦਾਰ ਨੂੰ ਹਜੇ, ਥਾਣੇਦਾਰ ਨੂੰ ਹਜੇ ਤੱਕ ਵੀ ਪਤਾ ਨਹੀਂ।
ਜਮਾਂ ਹੀ ਨਹੀਂ ਪਤਾ। ਮੈਂ ਮੁੰਡਿਆਂ ਨੂੰ ਤਾਂ ਦੱਸਦਾ ਕਿ, ਪਰ ਥਾਣੇਦਾਰ ਨੂੰ ਕੋਈ ਪਤਾ ਨਹੀਂ।
ਬਾਬਾ ਜੀ, ਆਪਣਾ ਥਾਣੇਦਾਰ ਸਾਹਿਬ, ਆਹ ਸੁਣ ਲਿਓ, ਫ੍ਰੀ ਗਿਆ ਹੋਇਆ, ਆਪਾਂ ਲੈਣਾ ਇਹਤੋਂ ਕਿਰਾਇਆ ਤੁਹਾਡੇ ਨਾਂ ਤੇ। ਮਾਨਸਾ ਗਿਆ ਸੀਗਾ?
ਮਾਨਸਾ।
ਹਾਂ, ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ ਤੇ ਬਾਬੇ ਬੋਹੜ ਨਾਲ ਤੁਹਾਨੂੰ ਫੇਰ ਮਿਲਾਉਂਦੇ ਰਹਾਂਗੇ। ਬਹੁਤ ਵੱਡਾ ਖਜ਼ਾਨਾ ਹੈ ਜੀ ਇਹ ਪੁਰਾਣੀਆਂ ਗੱਲਾਂ ਦਾ ਤੇ ਮਸ਼ਕਰੀਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ।